ਹਾਂਜੀ ਮੈਡਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ?
ਅੱਜ ਬੜੀਆਂ ਤਿਆਰੀਆਂ ਕੀਤੀਆਂ ਕੁੜੀ ਨੇ, ਲੈ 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 ਐ ਪ੍ਰੋਗਰਾਮ ਆਇਆ ਅੱਜ ਪ੍ਰੋਗਰਾਮ।
ਅੱਜ ਪਾਇਆ ਆ ਮੈਂ ਪਰਾਂਦਾ। ਤੇ ਸਾਡੇ ਹੈਗਾ ਇੱਥੇ ਤੀਆਂ ਦਾ ਪ੍ਰੋਗਰਾਮ, ਮਤਲਬ ਕਿ ਫੰਕਸ਼ਨ ਆ ਰੱਖਿਆ ਹੋਇਆ, ਤੀਆਂ ਸੈਲੀਬ੍ਰੇਟ ਕਰਨੀਆਂ ਆ ਤੇ ਇਸ ਕਰਕੇ ਅਸੀਂ ਇੰਨੇ ਤਿਆਰ ਹੋਏ ਆ।
ਆਪਣੇ ਨਾਲ ਭਾਰਾ ਤੂੰ ਪਰਾਂਦਾ ਪਾਇਆ।
ਸੱਚੀ ਮੈਨੂੰ ਭਾਰ ਬਹੁਤ ਲੱਗਦਾ, ਮੈਂ ਇੱਥੇ ਰੱਖਿਆ ਸੀਗਾ ਪਹਿਲਾਂ ਏਦਾਂ।
ਕਿਤੇ ਹੋਰ ਨਾ ਨੱਚਦਾ ਜੀ, ਧੌਣ ਏਦਾਂ ਪਿੱਛੇ ਨੂੰ ਕਰਾ ਲਈ
ਆਏ।
ਹੈ।
ਤੇ ਅੱਜ ਬਹੁਤ ਵਧੀਆ ਇੰਜੋਏ ਕਰਨਾ ਆ ਅੱਜ।
ਹੂੰ
ਸੱਚੀ ਕਹਿੰਦੇ ਆ ਬਹੁਤ ਟਾਈਮ ਬਾਅਦ ਇੱਥੇ ਸੈਲੀਬ੍ਰੇਟ ਕਰਨ ਲੱਗੇ ਆ। ਸੱਤ ਜਦੋਂ ਮੈਂ ਆਈ ਸੀ ਉਦੋਂ ਉਦੋਂ ਕੀਤਾ ਸੀ ਨਾ ਇੱਕ ਵਾਰੀ ਸੱਭਿਆਚਾਰਕ ਪ੍ਰੋਗਰਾਮ ਹੋਏ ਸੀ।
ਹੂੰ ਉਹ ਸੱਭਿਆਚਾਰਕ ਪ੍ਰੋਗਰਾਮ ਤੀਆਂ ਦਾ ਨਹੀਂ ਸੀ ਉਹ।
ਹਾਂ, ਤੇ ਇਸ ਵਾਰ ਫਸਟ ਟਾਈਮ ਅਸੀਂ ਤੀਆਂ ਜੁਆਇਨ ਕਰਨ ਲੱਗੇ ਆ, ਤਾਂ ਹਰ ਸਾਲ ਹੋਇਆ ਕਰੂੰਗਾ।
ਹੂੰ ਜੇ ਵਧੀਆ ਰਿਹਾ ਤੇ ਹਰ ਸਾਲ। ਹੂੰ
ਤੇ ਚਲੋ ਵਧੀਆ ਆ, ਹਰ ਕੋਈ ਸੋਚਦਾ ਆ ਬਾਹਰ ਕੰਟਰੀ ਦੇ ਵਿੱਚ ਬੈਠੇ ਆ ਅਸੀਂ ਤੇ ਅਸੀਂ ਸੈਲੀਬ੍ਰੇਸ਼ਨ, ਬੱਚਿਆਂ ਨੂੰ ਖਾਸ ਕਰਕੇ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਇਦਾਂ ਦੇ ਫੈਸਟੀਵਲ ਵੀ ਹੈਗੇ ਆ ਜਿਹੜੇ ਸਾਡੇ ਪੰਜਾਬ ਦੇ ਵਿੱਚ ਮਨਾਏ ਜਾਂਦੇ ਆ।
ਹੂੰ ਹੁਮ ਹੁਮਾ ਕੇ ਨਾਲ ਮਨਾਏ ਜਾਂਦੇ ਆ।
ਤੇ ਹਾਂ, ਮੈਂ ਕਹਿੰਦੀ ਕਹਿੰਦੇ ਹੁਮ ਹੁਮਾ ਕੇ ਪਹੁੰਚੋ।
ਹੂੰ
ਤੇ ਨਾਲੇ ਬਹੁਤ ਜ਼ਿਆਦਾ ਇੰਜੋਏ ਹੁੰਦਾ ਆ, ਸਾਰਾ ਕੁਝ ਵਧੀਆ ਲੱਗਦਾ।
ਬਹੁਤ ਦੂਰੋਂ ਦੂਰੋਂ ਫੈਮਲੀਆਂ ਨੇ ਆਉਣਾ ਆ।
ਤੇ ਹਾਂਜੀ, ਤੇ ਕਾਫੀ ਹੁਣ ਕਈ ਹਾਂ, ਹਾਂਜੀ, ਇਹ ਇੱਕ ਇਹ ਵੀ ਗੱਲ ਆ ਕਿ ਤੁਸੀਂ ਕਮੈਂਟ ਜ਼ਰੂਰ ਕਰਨਾ। ਮੈਨੂੰ ਪਤਾ ਆ ਕਿ ਜਿਹੜੀਆਂ ਤੀਆਂ ਆ ਇਕੱਲੀਆਂ ਲੇਡੀਜ਼ ਮਨਾਉਂਦੀਆਂ ਆ। ਹਾਂਜੀ, ਅਹ ਸਾਨੂੰ ਪਤਾ ਆ ਤੀਆਂ ਲੇਡੀਜ਼ ਮਨਾਉਂਦੀਆਂ ਆ, ਪਰ ਸਾਡੇ ਇੱਥੇ ਜਿਹੜੀ ਹੈਗੀ ਆ ਆਖਿਆ ਇਹ ਆ ਕਿ ਅਸੀਂ ਜਿੱਦਾਂ ਸਾਡੇ ਜਿੰਨੇ ਵੀ ਪੰਜਾਬੀ ਆ ਇੱਥੇ ਰਹਿੰਦੇ ਆ, ਉਹ ਕਾਫੀ ਦੂਰ ਦੂਰ ਤੋਂ ਆਉਂਦੇ ਆ। ਕਈਆਂ ਨੂੰ ਤਿੰਨ ਘੰਟੇ ਲੱਗਦੇ ਇੱਥੇ ਆਉਣ ਨੂੰ, ਕਈਆਂ ਨੂੰ ਢਾਈ ਘੰਟੇ ਲੱਗਦੇ ਆ ਤੇ ਕਾਫੀ ਦੂਰ ਦੂਰ ਰਹਿੰਦੇ ਆ। ਤੇ ਉਹਨਾਂ ਦੇ ਨਾਲ ਫਿਰ ਤੁਹਾਨੂੰ ਪਤਾ ਹੈ ਕਿ ਅਸੀਂ ਸ਼ਾਮ ਨੂੰ ਇੱਥੇ ਸੈਲੀਬ੍ਰੇਸ਼ਨ ਜਿਹੜੀ ਵੀ ਹੁੰਦੀ ਆ ਸ਼ਾਮ ਨੂੰ ਕਰਦੇ ਆ, ਤੇ ਉਹਨਾਂ ਦੇ ਨਾਲ ਉਹਨਾਂ ਦੇ ਹਸਬੈਂਡ ਨੇ ਤਾਂ ਫਿਰ ਆਉਣਾ ਹੀ ਆਉਣਾ ਆ, ਕਿਉਂਕਿ ਆਪਾਂ ਬੱਚਿਆਂ ਨੂੰ ਵੀ ਨਹੀਂ ਘਰ ਛੱਡ ਕੇ ਆ ਸਕਦੇ ਤੇ ਆਪਣੇ ਹਸਬੈਂਡ ਨੂੰ ਵੀ ਨਹੀਂ, ਕਿਉਂਕਿ ਹਸਬੈਂਡ ਚਲੋ ਰਹਿ ਵੀ ਲਓਗੇ ਪਰ ਡਰਾਈਵਰ ਦੇ ਨਾਲ ਥੋੜ੍ਹਾ ਇੰਨੀ ਦੂਰ ਆਵਾਂਗੇ ਤੇ ਰਾਤ ਦਾ ਪਤਾ ਨਹੀਂ ਕਿੰਨਾ ਟਾਈਮ ਲੇਟ ਨਾਈਟ ਹੋ ਜਾਓ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਫੋਰਨ ਕੰਟਰੀ ਦੇ ਵਿੱਚ ਬੈਠੇ ਆ ਤੇ ਇਹ ਆਪਾਂ ਰਿਸਕ ਲੈ ਵੀ ਨਹੀਂ ਸਕਦੇ ਹੈਗੇ ਹਨਾ।
ਹੂੰ ਉਹ ਨਾਲੇ ਫੈਮਿਲੀ ਆਈਆਂ, ਕੋਈ ਏਦਾਂ ਚੱਕਰ ਨਹੀਂ।
ਤਾਂ ਤਾਂ ਕਰਕੇ ਫਿਰ ਸਾਡੇ ਪਾਰਟੀ ਦੇ ਵਿੱਚ ਜਿਹੜੇ ਇਹ ਫੰਕਸ਼ਨ ਆ ਉਹਦੇ ਵਿੱਚ ਜੈਂਟਸ ਵੀ ਅਲਾਉਡ ਹੈਗੇ ਆ।
ਹੂੰ ਅਸੀਂ ਸਾਈਡ ਤੇ ਬੈਠੇ ਰਹਿਣਾ, ਪਕੌੜੇ ਖਾ ਕੇ ਆ ਜਾਣਾ ਘਰ ਨੂੰ।
ਤੇ ਚਲੋ ਇੰਨਾ ਹੈ ਕਿ ਹਾਂ, ਨਹੀਂ ਚਲੋ ਇੰਨਾ ਹੈ ਕਿ ਉਹ ਜੋ ਵੀ ਆ ਸੈਲੀ ਹਾਂ ਸੈਲੀਬ੍ਰੇਸ਼ਨ ਇਹ ਜਿਹੜੀ ਇਹ ਹੈਗੀ ਆ ਤੇ ਸਾਰੇ ਇੰਜੋਏ ਕਰਨਗੇ।
ਨਹੀਂ, ਮੈਂ ਤਾਂ ਵੀਡੀਓ ਬੜੀ ਬਣਾਉਂਗਾ ਸਾਰੀ।
ਸਾਡੇ ਇੱਥੇ ਵੈਸੇ ਵੀ ਜਿਹੜਾ ਵੀ ਕੋਈ ਫੰਕਸ਼ਨ ਹੁੰਦਾ ਆ ਸਾਰੇ ਇਕੱਠੇ ਰਲ ਮਿਲ ਕੇ ਹੀ ਕਰਦੇ ਆ।
ਹੂੰ ਹੂੰ
ਤੇ ਇਹ ਵਾਲਾ ਕਮੈਂਟ ਤਾਂ ਕਰਕੇ ਮੈਂ ਇਹ ਗੱਲ ਕਲੀਅਰ ਕੀਤੀ ਆ ਤੁਹਾਨੂੰ ਕਿ ਇਦਾਂ ਇਦਾਂ ਹੋਈ ਆ ਸਾਡੇ ਨਾਲ।
ਹੂੰ ਚਲੋ ਫਿਰ ਹੁਣ ਜਾ ਕੇ ਮਿਲੀਏ ਪੁੱਤ।
ਤੇ ਬਾਕੀ ਬਹੁਤ ਅਸੀਂ ਤਿਆਰੀਆਂ ਕੀਤੀਆਂ ਹੋਈਆਂ ਆ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿੱਦਾਂ ਦਾ ਸਾਡਾ ਤੀਆਂ ਦਾ ਫੰਕਸ਼ਨ ਹੋਇਆ।
ਹਾਂ।
ਮਤਲਬ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੰਦੀ ਆ, ਕਿਉਂਕਿ ਪਤਾ ਨਹੀਂ ਲਾਸਟ ਤੇ ਅਸੀਂ ਥੱਕੀਆਂ ਹੋਣਾ ਆ, ਫਿਰ ਬੋਲ ਹੋਣਾ ਆ ਕਿ ਨਹੀਂ ਹੋਣਾ ਨਾ, ਪਹਿਲਾਂ ਹੀ ਕਹਿ ਦਿੰਦੀ ਆ ਕਿ ਸਾਨੂੰ ਜ਼ਰੂਰ ਦੱਸਿਓ ਤੇ ਨਾਲੇ ਦੱਸਿਓ ਕਿ ਅਸੀਂ ਕਿੱਦਾਂ ਦੇ ਲੱਗਦੇ ਆ।
ਹੂੰ
ਹਲੇ ਮੈਂ ਕੁਝ ਪਾਇਆ ਨਹੀਂ, ਜਿੱਦਾਂ ਜਵੈਲਰੀ ਨਹੀਂ ਪਾਈ ਹੈਗੀ, ਪਾਉਣੀ ਆ, ਟਿੱਕਾ ਵੀ ਲਾਉਣਾ ਆ, ਤੇ ਬਾਕੀ ਸਾਰਾ ਰੈਡੀ ਹੋ ਕੇ ਫਿਰ ਮਿਲਦੇ ਆ ਉੱਥੇ।
ਉਧਰ ਪੀਹੂ ਦਾ ਅਲਾਰਮ ਵੱਜ ਗਿਆ।
ਉੱਥੇ ਜਾ ਕੇ ਤੁਹਾਨੂੰ ਮਿਲਦੇ ਆ, ਦਿਖਾਉਂਦੇ ਆ ਕਿ ਜਿੰਨਾ ਕੁ ਸਾਡੇ ਤੋਂ ਪੋਸੀਬਲ ਹੋਇਆ। ਉੱਥੇ ਡੈਕੋਰੇਸ਼ਨ ਵੀ ਸੋਹਣੀ ਕੀਤੀ ਹੋਈ ਆ ਤੇ ਉਹ ਵੀ ਦਿਖਾਵਾਂਗੇ।
ਬਾਕੀ ਸਾਰਾ ਕੁਝ ਜਾਗਦਾ ਹੋਇਆ ਨਾ ਜੀ।
ਹਾਂ,
ਲਓ ਜੀ, ਹੋ ਗਏ ਸੀ ਆਪਾਂ ਤਿਆਰ ਤੇ ਰਿੰਪਲ ਹੋਣੀ ਵੀ ਤਿਆਰੀ ਪੂਰੀ ਕਰ ਲਈ ਆ ਤੇ ਆਪਾਂ ਫੋਨ ਫਾਨ ਚੱਕ ਲਏ ਆ, ਸਟੈਂਡ ਸਟੂੰਡ ਚੱਕ ਲਿਆ, ਉੱਥੇ ਵੀਡੀਓ ਬਣਾਵਾਂਗੇ। ਤੇ ਲਓ ਜੀ, ਸਟੈਂਡ ਸਟੂੰਡ ਰੈਡੀ ਆ ਤੇ ਮੈਡਮ ਹੁਣੀ ਬਣਾਉਣ ਲੱਗੇ ਆ ਰੀਲਾਂ ਦੋ ਚਾਰ। ਬਹੁਤ ਅੱਖੀਆਂ ਬੁੜੀਆਂ ਕੱਢਣੀਆਂ ਵੀ ਅੰਦਰੋਂ। ਉਹ ਅੱਜ ਤਾਂ ਸਪੈਸ਼ਲ ਦਿਨ ਆ ਦੇ ਐ। ਚਲੋ ਤੁਹਾਡੇ ਵੇਲੇ ਰੀਲਾਂ ਰੂਲਾਂ ਬਣਾ ਦਈਏ ਦੋ।
ਗਾਣੇ ਗਾਣੇ ਦਿਖਾ ਮੈਚਿੰਗ।
ਹਾਂ ਮੇਰਾ ਪੁੱਤ ਹੈ ਨਹੀਂ, ਮੇਰਾ ਮੁੰਗੜਾ ਜਿਹਾ ਆਇਆ ਸੀ, ਨਾਨਾ ਪੁੱਤ ਆਇਆ ਸੀ। ਚਲੋ ਹੌਲੀ ਹੌਲੀ ਹੌਲੀ।
ਸੋਹਣਾ ਮਹੀਨਾ ਪਿੱਪਲਾਂ ਉੱਤੇ ਕੁੜੀਆਂ ਪੀਂਘਾਂ ਪਾਈਆਂ ਨੀ ਉੱਤੇ ਬੋਲੀ ਪਾਵਣ, ਬੋਲੀ ਉੱਤੇ ਬੋਲੀ ਪਾ ਕੇ ਸਭ ਨੇ ਰੌਣਕਾਂ ਲਾਈਆਂ। ਤੀਆਂ ਤੀਜ ਦੀਆਂ ਬੜੇ ਦਿਨਾਂ ਨੂੰ ਆਈਆਂ, ਤੀਆਂ ਤੀਜ ਦੀਆਂ ਬੜੇ ਦਿਨਾਂ ਨੂੰ ਆਈਆਂ, ਤੀਆਂ ਤੀਜ ਦੀਆਂ। ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬੁਲਾ, ਜਦੋਂ ਘਰ ਜੰਮੀਆਂ ਸੀ ਧੀਆਂ ਬਾਬੁਲਾ, ਉਦੋਂ ਘਰ ਲੱਗੀਆਂ ਸੀ ਤੀਆਂ ਵੇ ਬਾਬੁਲਾ, ਉਦੋਂ ਘਰ ਲੱਗੀਆਂ ਸੀ ਤੀਆਂ ਵੇ ਬਾਬੁਲਾ। ਬੱਲੇ ਬੱਲੇ ਨੀ ਸੋਹਣੀ ਇਕੱਠੀਆਂ ਕਰੇ, ਬੱਲੇ ਬੱਲੇ ਨੀ ਸੋਹਣੀ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੋਹਣੀ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੋਹਣੀ ਇਕੱਠੀਆਂ ਕਰੇ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਜਾਵੇ ਨਹੀਂ, ਜਾਵੇ ਨਹੀਂ, ਜਾਵੇ ਨਹੀਂ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਜਾਵੇ ਨਹੀਂ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਸੋਹਣੀ ਆਰ ਨੱਚਦੀ, ਸੋਹਣੀ ਪਾਰ ਨੱਚਦੀ, ਸੋਹਣੀ ਆਰ ਨੱਚਦੀ, ਸੋਹਣੀ ਪਾਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਮੁਟਿਆਰ ਨੱਚਦੀ।
ਆ ਖੋਲ ਕੇ ਦੇ, ਆ ਖੋਲ, ਆ ਖੋਲ ਦੇ, ਆ ਆ ਵਾ ਖੋਲ ਦੇ ਇੱਦਾਂ ਦਾ, ਇਹਨੂੰ ਖੋਲ ਦੇ। ਡੀਜੇ ਵਾਲਾ ਕੰਮ ਖਰਾਬ ਕਰੀ ਜਾਂਦਾ ਹੈ।
ਵੀਰ ਮੇਰੇ ਨੇ ਕਰਦੀ ਦਿੱਤੀ, ਵੀਰ ਮੇਰੇ ਨੇ ਕਰਦੀ ਦਿੱਤੀ, ਭਾਬੀ ਨੇ ਫੁਲਕਾਰੀ ਜੀ ਲੱਗੇ ਜਾਣ ਤੋਂ।
ਮੇਰਾ ਨਹੀਂ ਟਿਕਾਣੇ ਜੀ, ਮੈਨੂੰ ਨਾ ਬੁਲਾਇਓ ਜੀ। ਮੇਰਾ ਨਹੀਂ ਟਿਕਾਣੇ ਜੀ, ਮੈਨੂੰ ਨਾ ਬੁਲਾਇਓ ਜੀ। ਮੇਰਾ ਨਹੀਂ ਟਿਕਾਣੇ ਜੀ, ਮੈਨੂੰ ਨਾ ਬੁਲਾਇਓ ਜੀ। ਮੇਰਾ ਨਹੀਂ ਟਿਕਾਣੇ ਜੀ। ਮੇਰੇ ਮਾਪਿਆਂ ਨੇ ਪਾਏ ਸਾਰੇ ਗਹਿਣੇ, ਮੇਰੇ ਮਾਪਿਆਂ ਨੇ ਪਾਏ ਇੱਕੋ ਤਵੀਂ ਦੇ ਕਰ ਬਾਪ ਦੀ ਵੇ ਆਲੇ ਚੱਕ ਆਲੇ ਚੱਕ ਲੜਾਈ ਪਾਈ ਆਲੇ ਲੜਾਈ ਪਾਈ ਰਾਤ ਦੀ ਵੇ ਆਲੇ ਚੱਕ ਲੜਾਈ ਪਾਈ ਆਲੇ ਚੱਕ।
ਓਕੇ, ਚਲੋ ਹੁਣ ਸਾਰੇ ਲੇਡੀਜ਼ ਬਹਿ ਜਾਓ।
ਬਸ।
ਹੈਲੋ, ਭੰਗੜਾ ਪਰਫਾਰਮੈਂਸ ਹੋਊਗੀ ਹੁਣ। ਆਹ ਤਾਂ ਬੱਚਾ ਪਾਰਟੀ ਪਿੱਛੇ ਕੀ ਕਹਿਣ ਡਈ ਏ?
ਹੋਏ ਆ। ਤੀਆਂ ਮਨਾਉਣ ਲਈ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ। ਇਹ ਤੀਆਂ ਦਾ ਮੇਲਾ ਨੱਚਣ ਟੱਪਣ ਆਨੰਦ ਮਾਣਨ ਲਈ ਹੈ, ਜੋ ਕਿ ਸਾਰੇ ਰਲ ਮਿਲ ਕੇ ਗਿੱਧਾ ਪਾਉਂਦੀਆਂ ਨੇ, ਭੰਗੜਾ ਪਾਉਂਦੀਆਂ ਨੇ, ਬੋਲੀਆਂ ਪਾਉਂਦੀਆਂ ਨੇ। ਕੁੜੀਆਂ ਆਪਣੇ ਸਹੁਰੇ ਘਰ ਤੋਂ ਪੇਕੇ ਆਉਂਦੀਆਂ ਨੇ।
ਲਓ ਜੀ, ਫਿਰ ਮੇਨ ਜਿਹੜਾ ਪਾਰਟ ਆਪਾਂ ਦੇਖਣ ਗਏ ਸੀ, ਰਿੰਪਲ ਤੇ ਭਾਬੀ ਹੋਣਾ ਜਿਹੜਾ ਪਾਰਟੀਸਪੇਟ ਕੀਤਾ ਸੀਗਾ, ਮੇਨ ਰੋਲ ਕੀਤਾ ਸੀਗਾ ਰਿੰਪਲ ਤੇ ਭਾਬੀ ਨੇ, ਬਹੁਤ ਸੋਹਣਾ ਬਖੂਬੀ ਨਿਭਾਇਆ ਤੇ ਸਾਰਾ ਤੁਹਾਨੂੰ ਦਿਖਾਉਂਦੇ ਆ ਅਗਲੇ ਪਾਰਟ ਦੇ ਵਿੱਚ। ਤੇ ਅਗਲੇ ਪਾਰਟ ਨੂੰ ਦੇਖਣ ਲਈ ਫੋਲੋ ਤੇ ਸਬਸਕ੍ਰਾਈਬ ਕਰ ਤੇ ਮਿਲਦੇ ਤੁਹਾਨੂੰ ਅਗਲੇ ਪਾਰਟ ਦੇ ਵਿੱਚ।